ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ Daily Post Punjabi ਤੇ ਦੋਸਤੋ, ਕੱਲ ਜੋ ਫਿਲਮ ਸਿਨੇਮਾ ਘਰਾਂ ਦਾ ਸ਼ਿੰਗਾਰ ਬਣਨ ਜਾ ਰਹੀ ਹੈ, ਉਹ ਪੰਜਾਬੀ ਇੰਡਸਟਰੀ ਦੀ ਸਭ ਤੋਂ ਵੱਡੀ ਇਸ ਸਾਲ ਦੀ comedy ਫਿਲਮ ਹੈ। ਇਸ ਮੂਵੀ ਦੇ ਰਿਗਾਰਡਿੰਗ ਮੇਰੇ ਨਾਲ ਮੌਜੂਦ ਨੇ ਇਸ ਮੂਵੀ ਦੀ ਲੀਡ ਐਕਟਰੈਸ mandy thakhar. ਆਓ ਉਹਨਾਂ ਨਾਲ ਖਾਸ ਗੱਲਬਾਤ ਕਰਦੇ ਹਾਂ। Hi Mandy.
Hi, hi.
Mandy, बहुत बहुत स्वागत है सबसे पहले तो।
Thank you.
Mandy, मेरा सबसे पहला जो क्वेश्चन है आपसे वो ये है कि ये फिल्म जो है बाकी फिल्मों से कैसे अलग है?
ਸੋ ਬਾਕੀ ਫਿਲਮਾਂ ਸੇ ਇਸ ਸਟੋਰੀ ਅਲੱਗ ਹੈ, ਮਤਲਬ ਜਿਹੜੀ ਸਟੋਰੀ ਹੈ ਉਹ ਮੈਨੂੰ ਨਹੀਂ ਲੱਗਦਾ ਹਜੇ ਤੱਕ ਆਈ ਹੈ, ਐਂਡ ਕਨਸੈਪਟ ਅਲੱਗ ਹੈ, ਐਕਟਰਸ ਸਭ ਅਲੱਗ ਹੈ। ਮੈਂ ਪਹਿਲੀ ਵਾਰ ਬਿੰਨੂ ਜੀ ਨਾਲ ਕੰਮ ਕਰ ਰਹੀ ਹਾਂ ਆਪੋਜ਼ਿਟ ਹਿਮ, ਸੋ ਮੇਰੇ ਲਈ ਤਾਂ ਪੂਰਾ ਸਮੀਪ ਜੀ ਨਾਲ ਪਹਿਲੀ ਵਾਰ ਕੰਮ ਕਰ ਰਹੀ ਹਾਂ, and it's a different story. I mean, ਇੱਕ ਪਾਕਿਸਤਾਨੀ ਕੁੜੀ ਹੁੰਦੀ ਹੈ, ਬਟ ਉਹਦਾ ਅਪਬ੍ਰਿੰਗਿੰਗ ਐਂਡ ਉਹਦਾ ਜਨਮ ਇੰਗਲੈਂਡ ਦਾ ਹੈ, ਸੋ ਮੇਰੇ ਨਾਲ ਕਾਫੀ ਰਿਲੇਟ ਕਰਦਾ ਇਨ ਟਰਮਸ ਆਫ ਜੋ ਪਿਛੋਕੜ ਹੈ। ਐਂਡ ਯਾ, ਫਿਰ ਬੇਸਿਕਲੀ ਉਸ ਦੇ ਇਰਦ ਗਿਰਦ ਸਟੋਰੀ ਹੈ ਕਿ ਕਿਵੇਂ ਅਸੀਂ ਆਪਣੇ ਫੈਮਿਲੀ ਨੂੰ ਉੱਲੂ ਬਣਾਉਂਦੇ ਹਾਂ, ਆਈ ਵੁੱਡ ਸੇ, ਕਿਸੇ ਚੀਜ਼ ਨੂੰ ਲੈ ਕੇ, ਤਾਂ ਕਿਵੇਂ ਫਿਰ ਬਹੁਤ ਇਮੋਸ਼ਨਸ ਵੀ ਕਨੈਕਟਡ ਨੇ, and it's good, it's
Basically ਤੁਹਾਡੀ ਰੀਅਲ ਲਾਈਫ ਔਰ ਰੀਅਲ ਲਾਈਫ ਦਾ ਮਤਲਬ ਇਹ ਕੈਰੈਕਟਰ ਜੋ ਹੈ ਢੁੱਕ ਰਿਹਾ।
ਵੈਲ, ਰੀਅਲ ਲਾਈਫ ਵਿੱਚ ਇਹੀ ਢੁੱਕ ਰਿਹਾ ਕਿ ਉਹ ਵੀ ਇੰਗਲੈਂਡ ਦੀ ਹੈ, ਜਨਮ ਤੇ ਪਰਵਰਿਸ਼ ਉਹਦੀ ਇੰਗਲੈਂਡ ਦੀ ਹੈ ਤੇ ਮੇਰੀ ਵੀ, ਬਟ ਪਾਕਿਸਤਾਨੀ ਓਬਵੀਅਸਲੀ, ਮੈਂ ਪੰਜਾਬੀ ਸਰਦਾਰਨੀ ਹਾਂ, ਸੋ ਉਹ ਮੈਨੂੰ ਨਹੀਂ ਪਤਾ। ਸੋ ਅਸੀਂ ਕਾਫੀ ਵਰਕਆਊਟ ਕੀਤਾ ਸੀ ਲੁੱਕ ਤੇ, ਇੱਕ ਲਿਬਾਸ ਜੋ ਪਹਿਨਦੇ ਨੇ, ਮੈਂ ਨੋਜ਼ ਰਿੰਗ ਪਾਇਆ ਸੀ ਐਂਡ ਬਹੁਤ ਸਾਰਾ ਕਾਜਲ ਲਗਾਇਆ ਸੀ, so it was nice playing with the look.
Mandy, ਤੁਸੀਂ ਕਿਹਾ ਸੀ ਕਿ ਤੁਸੀਂ ਕਹਿੰਦੇ ਹੋ ਅਕਸਰ ਹੀ ਕਿ ਲੋਕਾਂ ਨੂੰ ਹਸਾਉਣਾ ਬਹੁਤ ਔਖਾ ਹੈ।
ਹਾਂ।
ਕਿਉਂ?
Because it's ਜਿਹੜੇ ਪੰਚਸ ਜਾਂ ਜੋਕਸ ਹੁੰਦੇ ਨੇ, ਉਹ ਲੋਕ ਆਮ ਤੌਰ ਤੇ ਸੁਣ ਚੁੱਕੇ ਨੇ। ਸਭ ਕੁਝ ਦਾ ਰਿਪੀਟ ਵੈਲਿਊ ਦਾ ਹੁੰਦਾ ਹੈ, ਪਤਾ ਹੀ ਹੁੰਦਾ ਕਿ ਅੱਛਾ ਇਹ ਜੋਕ ਕੀ ਹੈ, ਕਿਵੇਂ ਇਹਦਾ ਰਿਜ਼ਲਟ ਕੀ ਹੈ। ਐਂਡ ਲੋਕਾਂ ਨੂੰ ਹਸਾਉਣਾ is not ਕਿ ਤੁਸੀਂ ਕੀ ਕਹਿ ਰਹੇ ਹੋ, it's basically ਕਿ ਤੁਸੀਂ ਕਿਸ ਅੰਦਾਜ਼ ਨਾਲ ਕਹਿ ਰਹੇ ਹੋ, ਤਾਂ ਹੀ ਸਾਨੂੰ ਇੰਨਾ ਫਨੀ ਲੱਗਦਾ ਹੈ। ਹੁਣ ਜਿਵੇਂ ਕਿ gurpreet guggi ਜੀ ਨੇ ਆ ਐਕਸੈਂਟ ਅਪਣਾਇਆ ਹੈ, ਸੋ ਬੇਸ਼ੱਕ ਉਹਨਾਂ ਦਾ ਡਾਇਲੋਗ ਕੁਝ ਵੀ ਹੋਣ, ਪਰ ਉਹ ਜਿਸ ਅੰਦਾਜ਼ ਨਾਲ ਗੱਲ ਕਰਦੇ ਨੇ, ਜੋ ਕਹਿ ਰਹੇ ਨੇ, ਉਸੇ ਤੇ ਹਾਸਾ ਆਉਂਦਾ ਹੈ। ਸੋ I think it's not easy making people laugh, but ਜਿਨ੍ਹਾਂ ਨਾਲ ਆਪਾਂ ਕੰਮ ਕਰ ਰਹੇ ਹਾਂ ਇਨ ਦਿਸ ਫਿਲਮ, ਉਹ ਸਾਰੇ ਦੇ ਬਿਊਟੀਫੁਲ ਟਾਈਮਿੰਗ, ਉਹ ਰੀਅਲ ਲਾਈਫ ਵਿੱਚ ਵੀ ਇੰਨੀ ਫਨੀ ਹੁੰਦੇ ਆ, ਸੋ that's why.
Mandy, ਤੁਹਾਨੂੰ ਨਹੀਂ ਲੱਗਦਾ ਵੀ ਪੰਜਾਬੀ ਇੰਡਸਟਰੀ ਦੇ ਵਿੱਚ ਬੈਕ ਟੂ ਬੈਕ ਜਿੰਨੀਆਂ ਵੀ ਫਿਲਮਾਂ ਆ ਰਹੀਆਂ ਨੇ, ਸਾਰੀਆਂ comedy ਮੂਵੀਜ਼ ਆ ਰਹੀਆਂ ਨੇ?
But ਜ਼ਰੂਰ, I don't know, I don't think back to back ਸਾਰੀਆਂ ਕਾਮੇਡੀਜ਼ ਨੇ, ਬਟ ਜੇ ਹੈਗੀਆਂ ਵੀ, then there's no problem. ਹੱਸਣ ਚ ਕੀ ਪ੍ਰੋਬਲਮ ਹੈ? You know ਹੂ, ਮੈਂ ਤਾਂ ਕਦੇ ਨਹੀਂ ਸੁਣਿਆ ਕਿਸੇ ਨੂੰ ਕਿ ਹਾਏ ਅੱਜ ਮੈਂ ਹੱਸਣਾ ਨਹੀਂ ਹੈਗਾ, ਮੈਂ ਮੂਵੀ ਨਹੀਂ ਦੇਖਣੀ ਕਿਉਂਕਿ ਇਹ ਦੇਖ ਕੇ ਮੈਨੂੰ ਹਾਸਾ ਆ ਜਾਏਗਾ। I think ਅੱਜ ਕੱਲ੍ਹ ਦੇ ਦੌਰ ਵਿੱਚ ਕਾਮੇਡੀਜ਼ ਬਹੁਤ ਜ਼ਰੂਰੀ ਨੇ। ਮੇਰਾ ਫੇਵਰਟ ਜਾਨਰਾ ਹੈ comedy, ਐਂਡ I think ਜਿੰਨਾ ਮੈਨੂੰ ਪਤਾ ਹੈ ਕਿ ਲੋਕਾਂ ਨੂੰ ਕਾਮੇਡੀਜ਼ ਦੇਖਣੀਆਂ ਪਸੰਦ ਹੈ, ਐਂਡ I think important ਵੀ ਹੈ। ਐਂਡ ਵੈਸੇ ਵੀ Punjabi culture and Punjabis generally ਬਹੁਤ, I think, ਹਸਮੁਖ ਹੁੰਦੇ ਨੇ। They like that ਲਾਫਟਰ ਐਂਡ ਗੱਲ ਗੱਲ ਤੇ ਤਾਂ ਅਸੀਂ ਪੰਚਿਸ ਮਾਰੀਦੇ ਨੇ, ਬੇਸ਼ੱਕ ਘਰ ਹੀ ਹੋਣ, ਐਵੇਂ ਉਹੀ ਫੀਲਿੰਗਾਂ ਜਿਹੀਆਂ ਲੈਂਦੇ ਰਹਿੰਦੇ ਨੇ ਘਰ ਵਿੱਚ ਵੀ ਨਾ, ਐਵੇਂ ਮੰਮੀ ਨਾਲ ਮਜ਼ਾਕ ਕਰੀ ਜਾਣਾ, ਡੈਡੀ ਨਾਲ ਕਰੀ ਜਾਣਾ। ਸੋ I think ਸਾਡੇ ਕਲਚਰ ਦਾ ਹਿੱਸਾ ਹੈ ਹੱਸਣਾ ਤੇ ਹਸਾਉਣਾ।
ਬਟ ਮੈਂਡੀ, ਤੁਹਾਨੂੰ ਨਹੀਂ ਲੱਗਦਾ ਵੀ ਆਪਣੇ ਪੰਜਾਬ ਦੇ ਵਿੱਚ ਇੱਕ ਤਾਂ ਡਰੱਗਸ ਨੂੰ ਲੈ ਕੇ ਬਹੁਤ ਮੁੱਦੇ ਚੱਕੇ ਜਾ ਰਹੇ ਨੇ, ਰੇਪ ਕੇਸਿਸ ਵੱਧ ਰਹੇ ਨੇ, ਵੂਮਨ ਡੇ ਤੇ ਖਾਸ ਜਿਵੇਂ ਨਿਕਲ ਕੇ ਗਿਆ, ਇਸ ਟੌਪਿਕਸ ਤੇ ਵੀ ਮੂਵੀਜ਼ ਜੋ ਨੇ ਆਉਣੀਆਂ ਚਾਹੀਦੀਆਂ ਨੇ?
I think ਆ ਰਹੀਆਂ ਨੇ। ਆਪਾਂ ਕਾਫੀ ਜਿੱਥੇ ਵੀ ਕੋਈ ਵੀ ਮੂਵੀ ਹੋਵੇ, ਕਮਰਸ਼ੀਅਲ ਮੂਵੀ ਵੀ ਹੋਵੇ, ਇਨ ਟਰਮਸ ਆਫ ਕਿ ਉਹਦਾ ਕੁਝ ਹੋਰ ਹੀ ਸਬਜੈਕਟ ਹੋਵੇ। ਖਿੱਦੋ ਖੁੰਡੀ ਮੇਰੀ ਜਿਹੜੀ ਮੂਵੀ ਸੀ, ਉਹਦੇ ਵਿੱਚ ਅਸੀਂ ਕਿਰਦਾਰ ਰੱਖਿਆ ਸੀ ਅਮਲੀ ਦਾ, ਜਸਟ because ਉਹਦੇ ਵਿੱਚ ਕਿੰਨੇ ਪਲੇਅਰ ਸੀਗੇ, ਪਰ ਅਮਲੀ ਦਾ ਕਿਰਦਾਰ ਰੱਖਿਆ ਸੀ ਉਹੀ ਦਿਖਾਉਣ ਵਾਸਤੇ ਕਿ ਅਸੀਂ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰਦੇ। ਅਰਦਾਸ ਵਿੱਚ ਵੀ ਇੱਕ ਪੋਰਸ਼ਨ ਸੀ, ਹਾਲਾਂਕਿ ਬਹੁਤ ਸਾਰੇ ਅਲੱਗ-ਅਲੱਗ ਕਿਰਦਾਰ ਸੀ, ਅਲੱਗ-ਅਲੱਗ ਸਟੋਰੀ ਸੀ, ਪਰ ਉਹਦੇ ਵਿੱਚ ਇੱਕ ਡਰੱਗ ਦਾ ਅਸੀਂ ਐਂਗਲ ਰੱਖਿਆ ਸੀ। ਉਹ ਜਿਹੜਾ ਕਿਰਦਾਰ ਸੀ ਨਸ਼ੇ ਕਰਦਾ ਸੀ, ਮਰ ਗਿਆ ਸੀ because of that. ਇੱਕ ਮੂਵੀ ਆ ਰਹੀ ਹੈ ਜ਼ਿੰਦਗੀ ਜ਼ਿੰਦਾਬਾਦ, ਉਹ ਮਿੰਟੂ ਗੁਰਸਰੀਆ ਜੀ ਦੀ ਆਪਣੀ ਸਟੋਰੀ ਹੈ, ਜਿਹਨਾਂ ਨੂੰ ਡਰੱਗ ਐਡਿਕਸ਼ਨ ਸੀ, ਤਾਂ ਫਿਰ ਉਹ ਜੇਲ੍ਹ ਵੀ ਹੋ ਗਈ ਸੀ ਉਹਨਾਂ ਨੂੰ, ਪਤਾ ਨਹੀਂ ਕੀ ਕੁਝ ਹੋ ਗਿਆ ਸੀ ਇਸੀ ਡਰੱਗਸ ਕਰਕੇ। ਉਹਨਾਂ ਦੇ ਆਸ-ਪਾਸ ਜਿਹੜੇ ਸੀਗੇ ਹੈ ਨਾ, ਉਹ ਵੀ ਡਰੱਗਸ ਵਿੱਚ ਕਾਫੀ ਹੈਵੀਲੀ ਇਨਵੋਲਵ ਸੀਗੇ। ਅੱਗੇ ਵੀ ਜਿੰਨਾ I think Punjabi industry ਕੋਸ਼ਿਸ਼ ਕਰੇਗੀ ਕਿ ਜਿਹੜੇ ਮੁੱਦੇ ਹੁੰਦੇ ਨੇ ਉਹ ਅਸੀਂ ਟੈਕਲ ਕਰਨ ਦੀ ਕੋਸ਼ਿਸ਼ ਕਰਦੇ ਰਵਾਂਗੇ।
ਇਸ ਮੂਵੀ ਦਾ ਇੱਕ ਕੋਈ ਡਾਇਲੋਗ ਦਰਸ਼ਕਾਂ ਨਾਲ ਸਾਂਝਾ ਕਰ।
ਡਾਇਲੋਗ ਇਸ ਮੂਵੀ ਦਾ, ਅੱਛਾ, ਮੈਨੂੰ ਯਾਦ ਹੈ ਮੇਰਾ ਪਹਿਲਾ ਡਾਇਲੋਗ ਸੀ ਬਿੰਨੂ ਜੀ ਦੇ ਨਾਲ। ਸੋ ਮੈਨੂੰ ਅਪਰੋਚ ਕਰਦੇ ਨੇ ਐਂਡ ਉਹ ਕਹਿੰਦੇ ਨੇ ਸਮਥਿੰਗ ਲਾਈਕ ਕਿ ਇੱਥੇ ਤੁਸੀਂ ਪੜ੍ਹ ਰਹੇ ਹੋ, ਇੱਥੇ ਬੇਸਿਕਲੀ ਫੀਸ ਕਿੰਨੀ ਹੁੰਦੀ ਹੈ? ਸੋ ਮੈਂ ਉਹਨਾਂ ਨੂੰ ਕਹਿੰਦੀ ਹਾਂ ਕਿ ਵੈਸੇ ਤਾਂ ਫੀਸ 200 ਪਾਉਂਡ ਹੈ, ਪਰ ਕਦੇ ਕਦੇ ਸ਼ਕਲ ਦੇਖ ਕੇ ਮਾਫ ਵੀ ਕਰ ਦਿੰਦੇ ਨੇ। <laughs> ਸੋ that ਵਾਸ, ਮੈਨੂੰ ਬਹੁਤ ਮਜ਼ਾ ਆਇਆ ਕਹਿੰਦੇ ਹੋਏ। <laughs> ਸੋ
Nice, nice. Thank you Mandy, thank you so much. ਲੋ ਜੀ, mandy thakhar ਦੇ ਨਾਲ ਤੇ ਅਸੀਂ ਗੱਲਬਾਤ ਕਰ ਲਈ ਹੈ ਤੇ ਹੁਣ ਮੇਰੇ ਨਾਲ comedy ਦਾ ਬਾਦਸ਼ਾਹ, ਯਾਨੀ ਕਿ ਜੋ ਪਹਿਚਾਨ ਦੇ ਮੁਹਤਾਜ ਨਹੀਂ ਨੇ, ਮੇਰੇ ਨਾਲ ਮੌਜੂਦ ਨੇ ਬਿੰਨੂ ਢਿੱਲੋਂ ਜੀ। ਉਹਨਾਂ ਨਾਲ ਖਾਸ ਗੱਲਬਾਤ ਕਰ ਲੈਂਦੇ ਆ, ਜੋ ਕਿ ਇਸ ਵਾਰ ਫਿਰ ਤੋਂ ਸਟ੍ਰੈਸ ਬਸਟਰ ਮੂਵੀ ਲੈ ਕੇ ਆ ਰਹੇ ਨੇ ਸਾਡੇ ਸਾਹਮਣੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਤੇ ਡੇਲੀ ਪੋਸਟ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਹੀ ਅਦਬ, ਸਤਿਕਾਰ ਤੇ ਪਿਆਰ ਦੇ ਨਾਲ ਸਤਿ ਸ਼੍ਰੀ ਅਕਾਲ ਹੈ ਜੀ। ਚੜ੍ਹਦੀਆਂ ਕਲਾ ਚ ਰਹੋ।
ਸਰ, ਸਭ ਤੋਂ ਪਹਿਲਾਂ ਤਾਂ ਕੰਗ੍ਰੈਚੁਲੇਸ਼ਨਸ, ਕੱਲ ਮੂਵੀ ਆ ਰਹੀ ਹੈ ਸਟ੍ਰੈਸ ਬਸਟਰ ਮੂਵੀ। ਇਸ ਮੂਵੀ ਨੂੰ ਟਾਈਟਲ ਦਿੱਤਾ ਗਿਆ ਕਿਉਂਕਿ ਇਸ ਦੇ ਵਿੱਚ ਜੋ comedy ਹੈ, ਪੰਜਾਬੀ ਇੰਡਸਟਰੀ ਦੀ ਪਹਿਲੀ ਮੂਵੀ ਹੈ ਜਿਸ ਦੇ ਵਿੱਚ ਬਹੁਤ ਜ਼ਿਆਦਾ comedy ਦੇਖਣ ਨੂੰ ਮਿਲੇਗੀ। ਐਵੇਂ ਦਾ ਕੀ ਖਾਸ ਹੈ, ਇੰਨੇ ਕਿੰਨੇ ਕੁ ਇਹਦੇ ਵਿੱਚ ਡਾਇਲੋਗ ਪਾਤੇ ਕਿ ਲੋਕ ਹੱਸ ਹੱਸ ਕੇ ਪਾਗਲ ਹੋ ਜਾਣਗੇ?
ਕਿਉਂਕਿ ਤੁਸੀਂ, thank you so much. Actually ਸਭ ਤੋਂ ਜ਼ਿਆਦਾ ਇਹ ਹੁੰਦਾ ਜੀ, ਤੁਸੀਂ ਪੁਰਾਣੀ ਮੂਵੀ ਨੂੰ ਕੰਪੀਟ ਕਰਨਾ ਹੁੰਦਾ, ਕਿਤੇ ਆਪਣੇ ਆਪ ਨਾਲ ਹੀ ਚੈਲੰਜਸ ਹੁੰਦੇ ਨੇ, ਤੁਸੀਂ ਉਦੋਂ ਅੱਗੇ ਕੀ ਕਰ ਸਕਦੇ ਹੋ? ਜੇ ਰੇਸ ਤੁਸੀਂ ਇੰਨੇ ਮਿੰਟ ਚਲਾਉਂਦੇ ਹੋ, ਹੋਰ ਹੋਰ ਉਹਦਾ ਕਿਵੇਂ ਟਾਈਮਿੰਗ ਘਟਾ ਸਕਦੇ ਹੋ? ਤਾਂ ਪਹਿਲੀਆਂ ਮੂਵੀ ਨਾਲੋਂ ਵੱਖਰਾ ਕਰਨ ਲਈ, ਹੋਰ comedy ਪਾਉਣ ਲਈ ਅਸੀਂ ਇਹ ਡਾਇਲੌਗਸ ਦੇ ਉੱਤੇ ਕੰਮ ਕੀਤਾ, ਸਕ੍ਰਿਪਟ ਲੈਵਲ ਤੇ ਕੰਮ ਕੀਤਾ, ਵੱਖੋ ਵੱਖਰੀਆਂ ਸਿਚੁਏਸ਼ਨਸ ਕ੍ਰੀਏਟ ਕੀਤੀਆਂ, ਗੈਗਸ ਦੇ ਨਾਲ ਹੈਲਪ ਲਈ ਅਸੀਂ ਵੀ ਕੀ ਕੀ ਇਹਦੇ 'ਚ ਫਿਟ ਇਨ ਕਰ ਸਕਦੇ ਹਾਂ। ਸੋ ਇਹ ਸਿਹਰਾ ਜਾਂਦਾ ਜੀ ਸਾਡੇ sameep kang ਸਾਹਿਬ ਨੂੰ, ਜਿਨ੍ਹਾਂ ਨੇ ਫਿਲਮ ਡਾਇਰੈਕਟ ਕੀਤੀ ਹੈ। ਬਾ ਕਮਾਲ ਫਿਲਮ ਬਣੀ ਹੈ। ਜੇ ਤੁਸੀਂ ਜ਼ਿੰਦਗੀ 'ਚ ਹੱਸਣਾ ਚਾਹੁੰਦੇ ਹੋ, ਸਟ੍ਰੈਸਫੁਲ ਲਾਈਫ ਦੇ ਵਿੱਚ ਹੱਸਣਾ ਚਾਹੁੰਦੇ ਹੋ, ਗੋ ਐਂਡ ਵਾਚ ਸਾਡੀ band vaaje ਜੀ।
ਸਰ, ਤੁਸੀਂ ਅਕਸਰ ਹੀ ਕਹਿੰਦੇ ਹੋ ਵੀ ਲੋਕਾਂ ਨੂੰ ਹਸਾਉਣਾ ਸੌਖਾ ਨਹੀਂ ਹੈ, ਪਰ ਤੁਹਾਡਾ ਕੈਰੈਕਟਰ ਇੰਨਾ ਕੁ ਨੈਚੁਰਲ ਨਿਕਲ ਕੇ ਆਉਂਦਾ ਵੀ ਜਿਵੇਂ ਤੁਸੀਂ ਆਪਣੇ ਤੋਂ ਡਾਇਲੋਗ ਬੋਲ ਰਹੇ ਹੋ।
ਮੈਂ ਸ਼ਰਾਰਤੀ ਬਹੁਤ ਹਾਂ ਜੀ ਮੈਂ ਲਾਈਫ 'ਚ, ਤਾਂ ਕਰਕੇ ਉਹ ਨੈਚੁਰਲ ਲੱਗਦਾ ਮੈਨੂੰ। ਐਂ ਲੱਗਦਾ ਹੁੰਦਾ ਮੇਰੇ ਵਾਸਤੇ ਇਦਾਂ ਹੀ ਹੈ ਜੀ, ਮੈਂ ਥੋੜ੍ਹਾ ਵਿਟੀ ਹੈਗਾ ਤੇ ਥੋੜ੍ਹਾ ਜਿਹਾ ਮਜ਼ਾਹੀਆ ਸੁਭਾਅ ਮੇਰਾ ਜ਼ਿਆਦਾ ਹੈ ਜੀ, ਸ਼ੁਰੂ ਤੋਂ ਸ਼ਰਾਰਤਾਂ ਕਰਦਾ ਰਿਹਾ, ਤਾਂ ਕਰਕੇ ਤੁਸੀਂ ਕਿਤੇ ਨਾ ਕਿਤੇ ਲੱਗਦਾ ਵੀ ਤੂੰ ਨੈਚੁਰਲ ਕਰਦਾ ਰਹਿੰਦਾ, ਪਰ ਮਿਹਨਤ ਕਰਨੀ ਪੈਂਦੀ ਹੈ ਹਰੇਕ ਕੰਮ ਵਾਸਤੇ ਜੀ।
ਸਰ, ਪੰਜਾਬੀ ਇੰਡਸਟਰੀ ਅਧੂਰੀ ਆ ਤੁਹਾਡੇ ਤੋਂ ਬਿਨਾਂ, ਕੋਈ ਵੀ ਫਿਲਮ ਜੋ ਹੈ ਬਿੰਨੂ ਢਿੱਲੋਂ ਤੋਂ ਬਿਨਾਂ ਕੰਪਲੀਟ ਨਹੀਂ ਹੁੰਦੀ।
ਨਹੀਂ ਨਹੀਂ, ਇਹ ਤੁਹਾਡੀ ਜ਼ਰਾ ਨਵਾਜ਼ੀ ਹੈ ਜੀ, ਸ਼ੁਕਰੀਆ ਤੁਸੀਂ ਇਹੋ ਜਿਹੇ ਮੇਰੇ ਵਾਸਤੇ ਅਲਫਾਜ਼ ਯੂਜ਼ ਕਰ ਰਹੇ ਹੋ। ਪਰ ਕੋਈ ਵੀ ਇੰਡਸਟਰੀ, ਮੈਂ ਤਾਂ ਇੰਡਸਟਰੀ ਦਾ ਛੋਟਾ ਜਿਹਾ ਪਾਰਟ ਹਾਂ ਜੀ, ਤੁੱਛ ਜਿਹਾ ਬੰਦਾ ਜੀ, ਤੁੱਛ ਜਿਹਾ ਇਨਸਾਨ ਆ, ਛੋਟੇ ਜਿਹੇ ਕੰਮ ਕਰਨ ਵਾਲਾ ਇੱਥੇ ਤੱਕ ਪਹੁੰਚਾਇਆ ਤੁਹਾਡੀਆਂ ਸਾਰਿਆਂ ਦੇ ਬਲੈਸਿੰਗਸ ਨਾਲ। ਮੈਂ ਤਾਂ ਆਪਣੇ ਵੱਲੋਂ ਆਪਣੀ ਮਿਹਨਤ ਕਰ ਰਿਹਾ ਜੀ, ਇਮਾਨਦਾਰੀ ਨਾਲ ਮਿਹਨਤ ਕਰ ਰਿਹਾ, ਕਿਉਂਕਿ ਮੈਨੂੰ ਹੋਰ ਕੰਮ ਆਉਂਦਾ ਵੀ ਨਹੀਂ ਜੀ, ਹੈ ਨਾ। ਤਾਂ ਮੈਂ ਆਪ ਸਭ ਦੇ ਅੱਗੇ ਗੁਜ਼ਾਰਿਸ਼ ਕਰਦਾ, ਸਾਡੀ ਇੱਦਾਂ ਹੀ ਸਾਡੀ ਇੰਡਸਟਰੀ ਨੂੰ ਸਪੋਰਟ ਕਰਦੇ ਰਹੋ ਜੀ। ਤੁਹਾਡੇ ਆਸ਼ੀਰਵਾਦ ਦੀ ਲੋੜ ਹੈ, ਤੁਹਾਡੀਆਂ ਬਲੈਸਿੰਗਸ ਦੀ ਜ਼ਰੂਰਤ ਹੈ। ਮੈਂ ਤੁਹਾਨੂੰ ਕਦੇ ਵੀ ਡਿਸਪੋਇੰਟ ਨਹੀਂ ਕਰੂੰਗਾ, ਮਿਹਨਤ ਕਰੂੰਗਾ ਜੀ ਹੋਰ।
ਸਰ, ਕਿਤੇ ਨਾ ਕਿਤੇ ਇਹ ਡਾਊਟ ਸੀ ਲੋਕਾਂ ਨੂੰ ਵੀ ਇਹ ਮੂਵੀ ਜੋ ਹੈ ਮੈਰਿਜ ਬੇਸਡ ਮੂਵੀ ਹੈ, ਵੈਡਿੰਗ ਮੂਵੀ ਹੋਊਗੀ, ਪਰ ਇਹ ਲਾਈਫ ਦੇ ਗ੍ਰਾਫ ਨੂੰ ਮਤਲਬ ਜੋ ਹੈ ਆਧਾਰਿਤ ਹੈ, ਉਹਦੇ ਤੇ ਆਧਾਰਿਤ ਹੈ, ਲਾਈਫ ਦੇ ਬੇਸ।
ਜੀ, 100%, ਕਿਉਂਕਿ ਕੰਟੈਂਟ ਸਾਡਾ ਪਹਿਲਾਂ ਇਹਦਾ ਨਾਮ band vaaje ਨਹੀਂ ਸੀਗਾ ਜੀ, ਤੁਹਾਨੂੰ ਮੈਂ ਦੱਸ ਦਿੰਦਾ, ਕਿਉਂਕਿ ਇਹਦਾ ਨਾਮ ਸੀਗਾ ਕੁੜੀਏ ਲਾਹੌਰ ਦੀ, ਤੇ ਸਰਹੱਦਾਂ ਤੇ ਬਾਅਦ ਦੇ ਵਿੱਚ ਥੋੜ੍ਹੀ ਜਿਹੀ ਗਰਮੈਸ਼ ਆ ਗਈ ਜੀ, ਹੈ ਨਾ, ਤਾਂ ਉਹਦੇ ਕਰਕੇ ਸਾਨੂੰ ਇੰਸਟੈਂਟਲੀ ਸਾਡੇ ਮੁਲਕ ਦੀ, ਸਾਡੇ ਵੱਲੋਂ ਸਾਡੇ ਮੁਲਕ ਦੀ ਰਿਸਪੈਕਟ, ਸਾਡੇ ਦੇਸ਼ ਦੀ ਰਿਸਪੈਕਟ ਦੇ ਲਈ ਅਸੀਂ ਇਹ ਨਾਂ ਕੁੜੀਏ ਲਾਹੌਰ ਦੀ ਤੋਂ ਹਟਾ ਕੇ band vaaje ਕਰ ਦਿੱਤਾ ਹੋਇਆ। ਤੇ ਇੰਸਟੈਂਟਲੀ ਸਾਨੂੰ ਇਹ ਪੋਸਟਰ, ਕਿਉਂਕਿ ਸ਼ੂਟ ਵੀ ਨਹੀਂ ਕੀਤਾ ਸੀ, ਸਾਡਾ ਪੋਸਟਰ ਹੋਰ ਸੀਗਾ, ਤਾਂ ਇੰਸਟੈਂਟਲੀ ਸਾਨੂੰ ਫਟਾਫਟ ਇਹ ਪੋਸਟਰ ਦੁਬਾਰੇ ਬਣਾਉਣਾ ਪਿਆ। ਤਾਂ ਕਿਤੇ ਨਾ ਕਿਤੇ ਤੁਸੀਂ ਜਾ ਕੇ ਰਿਲੇਟ ਕਰਦੇ ਹੋ, ਕਿਉਂਕਿ ਇਹ 'ਤੇ ਵੀ ਸਿਹਰਾ ਜਿਹਾ ਬੰਨਿਆ ਹੋਇਆ ਵੀ ਵਿਆਹ ਵਾਲੀ ਮੂਵੀ ਹੈ ਜੀ। ਵੈਸੇ 99% ਮੈਂ ਦੇਖਦਾ ਜਿਹੜੀਆਂ Pollywood ਦੀਆਂ ਜਾਂ ਪੰਜਾਬੀ ਸਿਨੇਮਾ ਦੇ ਵਿੱਚ ਮੂਵੀਜ਼ ਹੈਗੀਆਂ ਨੇ, ਉਹ ਹੀਰੋ ਨੂੰ ਹੀਰੋਇਨ ਮਿਲਣੀ ਹੁੰਦੀ ਹੈ, ਹੈਪੀ ਐਂਡਿੰਗ ਤੇ ਕਰਨੀ ਹੁੰਦਾ, ਉਹਦੇ ਵਿੱਚ ਕੋਈ ਵਿਲਨ ਆ ਗਿਆ ਜਾਂ ਗੁਆਂਢੀ ਆ ਗਿਆ ਜਾਂ ਚਾਚਾ ਤਾਇਆ ਆ ਗਿਆ। ਉਹ ਤੁਸੀਂ 99% ਦੇਖੋ ਤਾਂ ਇਦਾਂ ਹੀ ਹੁੰਦਾ ਮੂਵੀ ਦੇ ਵਿੱਚ। ਉਹ ਮੇਰੇ ਕਿਤੇ ਇਹਦੇ ਨਾਲ ਸਿਹਰੇ ਕਰਕੇ ਤੁਸੀਂ ਸਾਰੇ ਲੋਕ ਰਿਲੇਟ ਕਰ ਲੈਂਦੇ ਹੋ, ਪਰ ਇਹ ਵੱਖਰਾ ਕੰਟੈਂਟ ਹੈ, ਵੱਖਰਾ ਹੀ ਕਨਸੈਪਟ ਹੈ। ਇਹ ਹਿੰਦੁਸਤਾਨ ਤੇ ਪਾਕਿਸਤਾਨ ਦੀ ਸਟੋਰੀ ਹੈ ਕਿ ਫਿਲਮਾਇਆ ਗਿਆ, ਇਹਦਾ ਫਿਲਮਾਂਕਣ ਹੋਇਆ ਇੰਗਲੈਂਡ ਦੇ ਵਿੱਚ, ਤੇ ਦੋਨੇ ਪਰਿਵਾਰ ਇੰਗਲੈਂਡ ਦੇ ਵਿੱਚ ਰਹਿੰਦੇ ਹੁੰਦੇ ਨੇ। ਬਾਕੀ ਤੁਸੀਂ ਜਾਓ, ਫੁੱਲ ਔਨ comedy ਮੂਵੀ ਹੈ। ਤੁਹਾਡਾ ਸਟ੍ਰੈਸ ਜਿਹੜਾ ਆਪਾਂ ਨੂੰ ਹੈਗਾ ਉਹ ਤੋਂ ਨਿਜਾਤ ਪਾਉਣ ਲਈ ਸਾਡੀ ਮੂਵੀ ਦੇਖੋ ਜੀ band vaaje.
ਤੇ ਸਰ, ਸਾਡੀ INTERVIEW ਵੀ ਅਧੂਰੀ ਹੈ ਜਦ ਤੱਕ ਤੁਹਾਡਾ comedy ਦਾ ਪੰਚ ਨਹੀਂ ਹੋਊਗਾ ਵਿੱਚ।
ਕੱਲ੍ਹ ਨੂੰ ਜਾ ਕੇ ਟਿਕਟਾਂ, ਮੈਂ ਕਹਿੰਦਾ ਅੱਜ ਸਾਡਾ ਬੁੱਕ ਮਾਈ ਸ਼ੋਅ ਤੇ ਸਾਡੀਆਂ ਇਹ ਟਿਕਟਾਂ ਰਾਖਵੀਆਂ ਕਰਾ ਲਓ ਜੀ, ਕਿਉਂਕਿ ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਤੇ ਮੈਂ ਤਾਂ ਕਹਿੰਦਾ ਫਟਾਫਟ ਸਾਡੀ ਫਿਲਮ ਦੇਖਣ ਪਹੁੰਚੋ, ਨਹੀਂ ਤੁਹਾਨੂੰ ਪਤਾ ਬੜਾ ਬੜਾ ਹੀ ਕੱਬਾ ਸੁਭਾਅ ਚੱਕੀ ਫਿਰਦਾ।
Thank you so much, thank you so much.
Thank you.
So ਦੋਸਤੋ, ਇਹ ਸਨ ਮੇਰੇ ਨਾਲ ਬਿੰਨੂ ਢਿੱਲੋਂ, ਜਿਨ੍ਹਾਂ ਨੇ ਆਪਣੀ comedy ਦੇ ਨਾਲ ਤੇ ਲੋਕਾਂ ਦੇ ਦੀਵਾਨੇ ਬਣਾਇਆ ਹੋਇਆ ਲੋਕਾਂ ਨੂੰ ਆਪਣੇ। ਤੇ ਹੁਣ ਇਹਨਾਂ ਦੇ ਨਾਲ ਖਾਸ ਗੱਲਬਾਤ ਕਰ ਲਈ ਹੈ। ਕੱਲ ਦੀ ਮੂਵੀ ਬਾਰੇ ਇਹਨਾਂ ਨੇ ਦੱਸਤਾ ਕਿ ਇਹ ਸਟ੍ਰੈਸ ਬਸਟਰ ਮੂਵੀ ਹੈਗੀ ਆ, ਲੋਕ ਜੋ ਨੇ ਹੱਸ ਹੱਸ ਕੇ ਪਾਗਲ ਹੋਣ ਵਾਲੇ ਨੇ। ਸੋ ਤੁਸੀਂ ਕੱਲ ਜ਼ਰੂਰ ਜਾਣਾ ਔਰ ਮੂਵੀ ਦੇਖਿਓ ਨਾ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।